ਜ਼ਿਲ੍ਹਾ ਪੁਲਿਸ ਫਿਰੋਜ਼ਪੁਰ ਵੱਲੋਂ ਯੋਗ ਨਸ਼ਾ ਵਿਰੁੱਧ ਮੁਹਿੰਮ ਤਿਤ ਨਸ਼ਾ ਤਸਕਰਾ ਖਿਲਾਫ ਲਗਾਤਾਰ ਪ੍ਰਭਾਵਸ਼ਾਲੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਮੁਹਿੰਮ ਅਧੀਨ ਜ਼ਿਲ੍ਹਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿਸ ਤਰ੍ਹਾਂ ਵਕਤੋ ਮਾਮਲਿਆਂ ਵਿੱਚ ਕੁੱਲ 0.7 ਕਿਲੋ 868 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਐਸ ਐਸ ਪੀ ਫਿਰੋਜ਼ਪੁਰ ਕੁਪਿੰਦਰ ਸਿੰਘ ਸਿੱਧੂ ਨੇ ਪ੍ਰੈਸ ਨੂੰ ਦਿੱਤੀ ਜਾਣਕਾਰੀ ਫਿਰੋਜ਼ਪੁਰ ਤੋਂ ਪ੍ਰੇਸ਼ ਕੁਮਾਰ ਡਿੰਪੀ ਦੀ ਰਿਪੋਰਟ ਜਿਹੜਾ ਯੋਗ ਨਸ਼ਾ ਵਿਰੋਧ ਦੇ ਵਿੱਚ ਬਹੁਤ ਵਧੀਆ ਜਿਹੜੀ ਆਪਾਂ ਨੂੰ ਇਹਦੀ ਰਿਕਵਰੀ ਹੋਈ ਹੈ ਇਸ ਦੀ ਸਫਲਤਾ ਮਿਲੀ ਹੈ ਸੀਆਈਏ ਵੱਲੋਂ ਸੀਏ ਦੀ ਸਾਰੀ ਟੀਮ ਐਸਪੀ ਡੀ ਸਾਹਿਬ ਡੀਐਸਪੀ ਸਿਟੀ ਤੇ ਸੀਏ ਇਨਚਾਰਜ ਤੇ ਸਾਰੀ ਜਿਹੜੀ ਟੀਮ ਮੇਰੇ ਨਾਲ ਖੜੇ ਹੈ ਇਹਨਾਂ ਨੇ ਇੱਕ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇੱਕ ਰਾਜ ਸਿੰਘ ਔਰ ਫਰਾਜੂ ਉਮਰ ਕਰੀਬ 34 ਸਾਲ ਉਹਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ 16 ਦਰਜ ਕੀਤਾ ਹੈ ਸਿਟੀ ਥਾਣਾ ਸਿਟੀ ਦੇ ਵਿੱਚ ਤੇ ਇਹਦੇ ਵਿੱਚ ਇਹਨਾਂ ਨੂੰ 2 ਕਿਲੋ 306 ਗ੍ਰਾਮ ਹੈਰੋਇਨ ਇੱਕ ਮੋਬਾਈਲ ਫੋਨ ਇੱਕ ਮੋਟਰਸਾਈਕਲ ਇਹਨਾਂ ਦਾ ਬਰਾਮਦ ਹੋਇਆ ਤੇ ਰਾਜ ਸਿੰਘ ਔਰ ਰਾਜੂ ਨੂੰ ਇਹਦੇ ਗ੍ਰਿਫਤਾਰ ਕੀਤਾ ਹੈ ਇਥੇ ਜਿਹੜਾ ਰਾਜ ਸਿੰਘ ਔਰ ਰਾਜੂ ਆ ਇਹਦੇ ਤੇ ਪਹਿਲਾਂ ਵੀ ਦੋ ਮੁਕਦਮੇ ਦਰਜ ਹੈ ਇੱਕ 7 ਕਿਲੋ 110 ਗ੍ਰਾਮ ਹੈਰੋਇਨ ਦਾ ਮੁਕਦਮਾ ਨੰਬਰ 40 ਹੈ ਥਾਣਾ ਸਦਰ ਫੋਜਪੁਰ ਦਾ 221 ਦਾ ਤੇ ਇੱਕ ਮੁਕਦਮਾ ਨੰਬਰ 17 224 ਦਾ ਜਿਹਦੇ ਵਿੱਚ 300 ਗ੍ਰਾਮ ਹੈਰੋਇਨ ਹੈ ਤੇ ਇਹ ਇਹਦੇ ਤੇ ਦੋ ਮੁਕਦਮੇ ਪਹਿਲਾਂ ਵੀ ਦਰਜ ਆ ਤੇ ਐਵੇਂ ਹੀ ਇੱਕ ਹੋਰ ਵਧੀਆ ਵੱਡੀ ਸਫਲਤਾ ਹਾਸਲ ਹੋਈ ਜਦੋਂ ਸੀਆਈਏ ਵੱਲੋਂ ਹੀ ਐਸਪੀਡੀ ਸਾਹਿਬ ਤੇ ਡੀਐਸਪੀ ਸਿਟੀ ਦੀ ਸੁਪਰਵੀਜ਼ਨ ਦੇ ਵਿੱਚ ਇੱਕ 5 ਕਿਲੋ 562 ਗ੍ਰਾਮ ਹੈਰੋਇਨ ਜਿਹੜੀ ਕਿ ਡਰੋਨ ਰਾਹੀਂ ਪਰ ਉਹ ਪਾਕਿਸਤਾਨ ਸਾਈਡ ਤੋਂ ਆਈ ਸੀ ਉਸ ਉਹਦੇ ਵਿੱਚੋਂ ਬਰਾਮਦਗੀ ਕੀਤੀ ਹੈ ਤੇ ਇਹਦੇ ਵਿੱਚ ਸਾਨੂੰ ਬਹੁਤ ਹੀ ਐਕਟਿਵ ਲੀਡਸ ਮਿਲੀਆਂ ਹੈ ਜਿਹੜੇ ਬੰਦਿਆਂ ਨੇ ਇਹ ਮੰਗਵਾਈ ਸੀ ਜਿਨ੍ਹਾਂ ਦੀ ਹਿਰਨ ਆਇਆ ਹੈ ਉਸ ਸਮਗਲਰ ਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ ਸਰ ਜੀ ਉਹ ਹੈਗਾ ਉਹ ਜੇਲ੍ਹ ਚੋਂ ਆਇਆ ਹੈ ਜਾਂ ਪਹਿਲਾਂ ਜੇਲ੍ਹ ਤੇ ਨਹੀਂ ਸੀਗਾ ਜਾਂ ਪਹੌੜਾ ਸੀ ਕਿਤੇ ਇਹ ਜੇਲ੍ਹ ਜੇਲ੍ਹ ਸੀਗਾ ਜੀ ਤੇ ਨੌਵੇਂ ਮਹੀਨੇ ਇਹ ਬੈਲ ਆਊਟ ਹੋਇਆ ਆਉਂਦੀ ਸਰ ਫਿਰ ਸਾਰੇ ਸ਼ੁਰੂ ਕਰਤਾ ਹਾਂ ਆ ਦੇਖੋ ਜੀ ਫਿਰ ਬਿਲਕੁਲ ਬਿਲਕੁਲ ਸਰ ਜਿਹੜੀ 5 ਕਿਲੋ 462 ਗ੍ਰਾਮ ਦੀ ਹੈ ਸਰ ਉਹ ਡਰੋਨ ਨਾਲ ਹੀ ਆਈ ਹੈ ਜੀ ਹਾਂ ਜੀ ਜੀ ਡਰੋਨ ਨਾਲ ਹੀ ਆਈ ਹੈ ਪਾਕਿਸਤਾਨ ਇਸ ਡਰੋਨ ਵੀ ਨਾਲ ਬਰਾਮਦ ਹੋਇਆ ਨਹੀਂ ਡਰੋਨ ਨਹੀਂ ਬਰਾਮਦ ਹੋਇਆ ਪਰ ਉਹਦੇ ਜਿਹੜਾ ਸਾਰੀ ਪੈਕਿੰਗ ਵਗੈਰਾ ਤੇ ਉਹ ਉੱਥੋਂ ਕਲੀਅਰ ਹੁੰਦਾ ਵੀ ਇਹ ਡਰੋਨ ਰਾਹੀਂ ਹੈ। ਸਰ ਮਾਮਲਾ ਜਿਹੜੀ ਲਾਈਟ ਜਿਹੜੀਆਂ ਜਲ ਰਹੀਆਂ ਸੀਗੀਆਂ ਮੋਬਾਈਲ ਦੀਆਂ ਉਸ ਤੋਂ ਬਾਅਦ ਉਹਨੂੰ ਕੈਚ ਕਰਦੇ ਹੋਏ ਜਾਂ ਉੱਪਰ ਡਰੋਨ ਦੀ ਆਵਾਜ਼ ਆਈ ਉਹਨੂੰ ਕੈਚ ਕਰਦੇ ਹੋਏ ਇਹ ਚੀਜ਼ ਫੜੀ ਗਈ ਹੈ ਜੀ। ਬਿਲਕੁਲ ਜੀ ਸਰ ਨੂੰ ਜਿਹੜੀ ਇਨਫੋਰਮੇਸ਼ਨ ਸੀਗੀ ਇਨਫੋਰਮੇਸ਼ਨ ਬੇਸ ਸਾਡੇ ਸੀਆਈਏ ਦੀ ਟੀਮ ਉੱਥੇ ਸੀ ਤੇ ਜਦੋਂ ਇਹਨਾਂ ਨੂੰ ਡਰੋਨ ਦੀ ਆਵਾਜ਼ ਵਗੈਰਾ ਵੀ ਸੁਣੀ ਹੈ ਉੱਥੇ ਤੇ ਉਸ ਉਸ ਨੂੰ ਦੇਖਦੇ ਹੋਏ ਇਹ ਇਹਨਾਂ ਨੇ ਉਸ ਇਲਾਕੇ ਦੇ ਵਿੱਚ ਘੇਰਾਬੰਦੀ ਕੀਤੀ। ਦੇ ਦੇ ਤੋਂ ਹਾਂ ਸ਼ੁਰੂ ਕੀਤੀ ਹੋਈ ਹੈ 5.5 ਕਿਲੋ ਵਾਲੇ ਚ ਨਾਮ ਲੋ ਮਸਰ ਇੱਕ ਖੇਤ ਚ ਡਿੱਗੀ ਉਸ ਖੇਤ ਵਾਲੇ ਦੀ ਕੋਈ ਸ਼ੱਕ ਜਾਂ ਵੈਸੇ ਨਹੀਂ ਇਹਦੇ ਵਿੱਚ ਅਸੀਂ ਹਜੇ ਉਹਨੂੰ ਡਿਸਕਲੋਜ਼ ਨਹੀਂ ਕਰ ਰਹੇ ਸਰ ਪਾਰਟ ਆਫ ਇਨਵੈਸਟੀਗੇਸ਼ਨ ਪਰ ਸਾਨੂੰ ਪਤਾ ਲੱਗ ਗਿਆ ਉਸ ਦਾ ਆਇਡੈਂਟੀਫਾਈ ਹੋ ਗਏ ਜਿਹੜੇ ਬੰਦੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ